ਨਮਸਕਾਰ, ਤੁਸੀਂ ਦੇਖ ਰਹੇ ਹੋ RPD 24। ਮੈਂ ਹਾਂ ਸਾਰਿਕਾ ਅਟਵਾਲ ਤੇ ਪ੍ਰੋਗਰਾਮ ਹੈ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਡਾਕਟਰ ਤੇਜਿੰਦਰ ਵਿਰਲੀ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਤੁਹਾਡਾ।
ਧੰਨਵਾਦ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਗੱਲ ਕਰਾਂਗੇ। ਤਾਂ ਸਰ, ਮੇਰਾ ਪਹਿਲਾ ਸਵਾਲ ਇਹ ਹੈ ਕਿ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਛੇਤੀ ਹੋ ਜਾਣਗੀਆਂ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਫਰਵਰੀ 2025 ਚ ਇਹਨਾਂ ਦੀ ਨਿਰਧਾਰਤ ਜਿਹੜੀ ਡੇਟ ਹੈ ਔਰ ਜਦੋਂ ਤੋਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲੀ ਹੈ, ਤਾਂ ਅਜੀਬ ਦਾਸਤਾਨ ਇਹ ਹੁੰਦੀ ਹੈ ਕਿ ਜਦੋਂ ਉਹ ਜੇਲ੍ਹ 'ਚ ਸੀ, ਉਸ ਵੇਲੇ ਉਹਨਾਂ ਨੇ ਐਲਾਨ ਕੀਤਾ ਸੀ ਕਿ ਮੈਂ ਮੁੱਖ ਮੰਤਰੀ ਹਾਂ ਤੇ ਦਿੱਲੀ ਦਾ ਮੁੱਖ ਮੰਤਰੀ ਜੇਲ੍ਹ 'ਚ ਹੈ। ਜਦੋਂ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤਾਂ ਜ਼ਮਾਨਤ ਕੁਝ ਸ਼ਰਤਾਂ ਦੇ ਆਧਾਰ ਤੇ ਮਿਲਦੀ ਹੈ, ਜਿਨ੍ਹਾਂ ਵਿੱਚ ਉਹ ਮੁੱਖ ਮੰਤਰੀ ਦੇ ਅਹੁਦੇ ਦਾ ਪ੍ਰਯੋਗ ਬਿਨਾਂ ਐਲਜੀ ਦੀ ਸਲਾਹ ਤੋਂ ਨਹੀਂ ਸੀ ਕਰ ਸਕਦੇ, ਕਿਸੇ ਫਾਈਲ ਤੇ ਸਾਈਨ ਨਹੀਂ ਸੀ ਕਰ ਸਕਦੇ, ਕੋਈ ਮੀਟਿੰਗ ਨਹੀਂ ਸੀ ਲੈ ਸਕਦੇ।
ਜੀ ਬਿਲਕੁਲ,
ਫਿਰ ਆਉਂਦਿਆਂ ਉਹਨਾਂ ਨੇ ਐਲਾਨ ਕੀਤਾ ਸੀ ਕਿ ਮੈਂ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਆ ਉਹ ਛੱਡਦਾ। ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਉਹਨਾਂ ਨੇ ਨਾਲ ਹੀ ਐਲਾਨ ਕਰਤਾ ਸੀ ਕਿ ਉਹ ਉਦੋਂ ਹੀ ਮੁੱਖ ਮੰਤਰੀ ਦੇ ਅਹੁਦੇ ਤੇ ਕੁਰਸੀ ਤੇ ਬੈਠਣਗੇ ਜਦੋਂ ਦਿੱਲੀ ਦੇ ਲੋਕ ਦੁਬਾਰਾ ਉਹਨਾਂ ਨੂੰ ਇਹ ਕੁਰਸੀ ਜਿਹੜੀ ਹੈ ਦੇਣਗੇ, ਜਾਣੀ ਕਿ ਦੁਬਾਰਾ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਗੇ। ਜਿਹੜਾ ਫਤਵਾ ਸੀ ਉਹ ਇੰਨਾ ਵੱਡਾ ਸੀਗਾ ਕਿ ਮਤਲਬ 17 ਦੇ ਵਿੱਚੋਂ ਇਹਨਾਂ ਕੋਲ ਵੱਡੀ ਗਿਣਤੀ ਦੇ ਵਿੱਚ ਇੱਕ ਵਾਰੀ ਤਾਂ ਲਗਭਗ 68 ਸੀਟਾਂ ਆ ਗਈਆਂ, ਫਿਰ ਦੂਸਰੀ ਵਾਰੀ ਵੀ ਇਹਨਾਂ ਨੂੰ 2/3 ਤੋਂ ਵੱਡਾ ਬਹੁਮਤ ਜਿਹੜਾ ਇਹਨਾਂ ਨੂੰ ਮਿਲਿਆ। ਹੁਣ ਜਦੋਂ ਇਹਨਾਂ ਨੇ ਦੁਬਾਰਾ ਇਹ ਐਲਾਨ ਕਰ ਦਿੱਤਾ ਕਿ ਜੇ ਲੋਕ ਮੇਰੇ ਹੱਕ 'ਚ ਵੋਟ ਪਾਉਣਗੇ ਤਾਂ ਮੈਂ ਫਿਰ ਇਹ ਜਿਹੜੀ ਕੁਰਸੀ ਆ ਇਹ ਲਵਾਂਗਾ। ਹੁਣ ਦੇਖਣ ਨੂੰ ਤਾਂ ਇਹ ਲੱਗਦਾ ਸੀਗਾ ਕਿ ਚੋਣਾਂ ਬਹੁਤ ਜਲਦੀ ਹੋ ਜਾਣਗੀਆਂ। ਦੇਖੋ, ਦਸੰਬਰ ਦਾ ਅੱਧ ਅੱਜ ਬੀਤ ਗਿਆ ਹੈ ਔਰ ਅਜੇ ਵੀ ਕੋਈ ਐਸੀ ਪ੍ਰਕਿਰਿਆ ਜਿਹੜੀ ਹੈ ਸੈਂਟਰ ਵੱਲੋਂ ਜਾਂ ਚੋਣ ਕਮਿਸ਼ਨਰ ਵੱਲੋਂ ਨਹੀਂ ਆਈ। ਭਾਵੇਂ ਆਮ ਆਦਮੀ ਪਾਰਟੀ ਨੇ ਆਪਣੀ ਇੱਕ ਤੋਂ ਬਾਅਦ ਦੂਜੀ, ਦੂਜੀ ਬਾਅਦ ਤੀਜੀ, ਤੀਜੀ ਤੋਂ ਬਾਅਦ ਚੌਥੀ ਸੂਚੀ ਜਾਰੀ ਕਰ ਦਿੱਤੀ ਹੈ। ਬਾਕੀ ਪਾਰਟੀਆਂ 'ਚ ਵੀ ਸਰਗਰਮੀ ਇਹ ਤੇਜ਼ ਹੋ ਗਈ ਹੈ, ਪਰ ਇਹ ਗੱਲ ਤਾਂ ਯਕੀਨਨ ਹੈ ਕਿ ਨਿਰਧਾਰਤ ਹੀ ਸਮਾਂ ਜਿਹੜਾ ਆ ਉਹ ਫਰਵਰੀ 2025 ਹੈ ਤੇ ਮੈਨੂੰ ਲੱਗਦਾ ਉਹਦੇ ਤੋਂ ਐਡਵਾਂਸ ਚੋਣਾਂ ਨਹੀਂ ਹੋਣਗੀਆਂ, ਇਹ ਚੋਣਾਂ ਫਰਵਰੀ 'ਚ ਹੀ ਹੋਣਗੀਆਂ।
ਸਰ, ਹੁਣ ਮੇਰਾ ਅਗਲਾ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਵੀ ਆਪਣੇ ਉਮੀਦਵਾਰਾਂ ਦੀ ਲਿਸਟ ਜਿਹੜੀ ਹੈ ਉਹ ਰਿਲੀਜ਼ ਕਰ ਦਿੱਤੀ ਹੈ, ਤੇ ਸਰ ਖਬਰਾਂ ਦੇ ਵਿੱਚ ਇਹ ਵੀ ਹੈ ਕਿ ਬਹੁਤ ਸਾਰੇ ਐਮਐਲਏਜ਼ ਇਦਾਂ ਦੇ ਨੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ, ਕੀ ਕਾਰਨ ਹੈ ਸਰ?
ਦੇਖੋ, ਆਮ ਆਦਮੀ ਪਾਰਟੀ ਨੇ ਇਹ ਜਿਹੜਾ ਚੋਣ ਮੁਹਿੰਮ ਦਾ ਬਿਗਲ ਹੈ ਉਹ ਬਹੁਤ ਪਹਿਲਾਂ ਵਜਾ ਦਿੱਤਾ ਸੀ ਔਰ ਸ਼ਾਇਦ ਕੋਈ ਉਹਨਾਂ ਨੂੰ ਐਸੀ ਰਿਪੋਰਟ ਮਿਲੀ ਹੋਵੇ। ਕਈ ਵਾਰੀ ਏਜੰਸੀਆਂ ਰਿਪੋਰਟਿੰਗ ਕਰਕੇ ਦੱਸਦੀਆਂ ਨੇ ਵੀ ਤੇਰੇ ਕੁਝ ਸਾਥੀ ਜਿਹੜੇ ਨੇ ਬਾਗੀ ਹੋ ਰਹੇ ਨੇ, ਇਸ ਤੋਂ ਪਹਿਲਾਂ ਕਿ ਸਾਥੀ ਬਾਗੀ ਹੋਣ ਤੁਸੀਂ ਹੀ ਉਹਨਾਂ ਨੂੰ ਬਾਹਰ ਕੱਢ ਦੇਵੋ। ਕਈ ਕੁਝ ਹੁੰਦਾ ਹੈ ਇਲੈਕਸ਼ਨ ਦੇ ਦਿਨਾਂ 'ਚ, ਬਹੁਤ ਕੁਝ ਹੁੰਦਾ ਹੈ। ਹੁਣ ਇੱਕ ਤੋਂ ਬਾਅਦ ਇੱਕ ਜਿਹੜੀਆਂ ਲਿਸਟਾਂ ਆ ਗਈਆਂ ਤੇ ਕੱਲ ਉਹਨਾਂ ਨੇ ਆਪਣਾ ਕੰਮ ਸੰਪੂਰਨ ਕਰ ਦਿੱਤਾ। 70 ਵਿਧਾਨ ਸਭਾ ਹਲਕੇ ਨੇ ਤੇ 17 ਦੇ ਵਿੱਚੋਂ ਹੀ ਉਹਨਾਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਉਹ ਖੜੇ ਕਰ ਦਿੱਤੇ ਨੇ। ਜਦੋਂ 17 ਦੀ ਗੱਲ ਕਰਦੇ ਆ ਤਾਂ 20 ਵਿਧਾਇਕ ਐਸੇ ਨੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਦਿੱਤੀਆਂ। 20 ਵਿਧਾਇਕਾਂ ਵਿੱਚੋਂ 2 ਵਿਧਾਇਕ ਐਸੇ ਨੇ ਜਿਨ੍ਹਾਂ ਦੀਆਂ ਟਿਕਟਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਦਿੱਤੀਆਂ। ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੇ ਦੋਵਾਂ ਨੂੰ ਟਿਕਟਾਂ ਨਹੀਂ ਦਿੱਤੀਆਂ, ਇੱਕ ਦੀ ਪਤਨੀ ਨੂੰ ਟਿਕਟ ਦਿੱਤੀ ਹੈ, ਇੱਕ ਦੇ ਪੁੱਤਰ ਨੂੰ ਟਿਕਟ ਦਿੱਤੀ ਹੈ, ਇਹਦਾ ਮਤਲਬ ਵੀ ਉਹ ਜੋ ਦੋ ਟਿਕਟਾਂ ਜਿਹੜੀਆਂ ਉਹ ਸਹਿਮਤੀ ਦੇ ਨਾਲ ਹੋਈਆਂ। ਜਿਹੜੀਆਂ 18 ਵਿਅਕਤੀਆਂ ਦੀ ਤਬਦੀਲੀ ਕੀਤੀ ਗਈ, ਉਹਨਾਂ ਵਿੱਚੋਂ 7-8 ਤਾਂ ਬਹੁਤ ਹੀ ਇੰਪੋਰਟੈਂਟ ਸੀਗੇ ਜਿਨ੍ਹਾਂ ਨੂੰ ਛੱਡਿਆ ਜਾ ਨਹੀਂ ਸੀ ਸਕਦਾ, ਪਰ ਜੇ ਉਹਨਾਂ ਨੂੰ ਵੀ ਛੱਡਣਾ ਪਿਆ ਤਾਂ ਯਕੀਨਨ ਕੋਈ ਨਾ ਕੋਈ ਐਸੀ ਗੱਲ ਰਹੀ ਹੋਏਗੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਉਹ ਜਿਹੜੇ ਵਿਧਾਇਕ ਆ ਉਹਨਾਂ ਦੀ ਟਿਕਟ ਜਿਹੜੀ ਆ ਉਹ ਕੱਟਣੀ ਪਈ। ਕਮਾਲ ਦੀ ਗੱਲ ਅਰਵਿੰਦ ਕੇਜਰੀਵਾਲ ਦੀ ਇਹ ਹੈ ਕਿ ਉਹ ਜੋ ਕੁਝ ਕਰਦੇ ਨੇ ਉਹ ਪਹਿਲਾਂ ਐਲਾਨ ਕਰ ਦਿੰਦੇ ਨੇ। ਉਹਨਾਂ ਨੇ ਜਦੋਂ ਪਹਿਲੀ ਲਿਸਟ ਜਾਰੀ ਕੀਤੀ ਤੇ ਉਹਨਾਂ ਨੇ ਇੱਕ ਵਿਧਾਇਕ ਦੀ ਟਿਕਟ ਕੱਟ ਦਿੱਤੀ। ਦੂਜੀ ਲਿਸਟ ਵਿੱਚ ਵੀ ਉਹਨਾਂ ਨੇ ਕੁਝ ਵਿਧਾਇਕਾਂ ਦੀਆਂ ਟਿਕਟਾਂ ਕੱਟ ਦਿੱਤੀਆਂ। ਤੀਜੀ 'ਚ ਵੀ ਕੁਝ ਦੀਆਂ ਕੱਟ ਦਿੱਤੀਆਂ। ਜਦ ਕਿ ਉਹ ਇਦਾਂ ਵੀ ਕਰ ਸਕਦੇ ਸੀ ਵੀ ਜਿਨ੍ਹਾਂ ਦੀਆਂ ਕੱਟਣੀਆਂ ਸੀ ਉਹਨਾਂ ਨੂੰ ਚੌਥੀ ਲਿਸਟ ਤੱਕ ਪੈਂਡਿੰਗ ਰੱਖ ਸਕਦੇ ਸੀ। ਉਹਨਾਂ ਨੇ ਇਹ ਕਿਹਾ ਸੀ ਵੀ ਜਿਨ੍ਹਾਂ ਦੀ ਫੀਡਬੈਕ ਮੈਨੂੰ ਠੀਕ ਨਹੀਂ ਮਿਲ ਰਹੀ। ਫੀਡਬੈਕ ਵੱਖ-ਵੱਖ ਪੱਖਾਂ ਤੋਂ ਉਹਨਾਂ ਨੇ ਕਲੈਕਟ ਕੀਤੀ ਹੈ। ਉਹਨਾਂ ਦੇ ਦੱਸਣ ਮੁਤਾਬਕ, ਆਮ ਆਦਮੀ ਪਾਰਟੀ ਦੇ ਦੱਸਣ ਮੁਤਾਬਕ, ਫੀਡਬੈਕ ਇਕੱਤਰ ਕਰਨ ਦਾ ਉਹਨਾਂ ਦਾ ਜਿਹੜਾ ਤਰੀਕਾ ਸੀ ਉਹ ਇਹ ਸੀ, ਕੁਝ ਤਾਂ ਆਪੋਜੀਸ਼ਨ ਦੇ ਲੋਕਾਂ ਵੱਲੋਂ ਦਿੱਤੀ ਗਈ ਜਿਹੜੀ ਜਾਣਕਾਰੀ ਹੈ ਜਾਂ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੀ ਉਹਨਾਂ ਨੇ ਆਪਣੇ ਤੌਰ ਤੇ ਗੁਪਤ ਰਿਪੋਰਟ ਜਿਹੜੀ ਆ ਮੰਗੀ ਹੈ। ਦੂਜੀ, ਉਹਨਾਂ ਦੇ ਅੰਡਰ ਕੰਮ ਕਰਦੀਆਂ ਸਰਕਾਰੀ ਏਜੰਸੀਆਂ ਤੋਂ ਉਹਨਾਂ ਨੇ ਆਪਣੇ ਵਿਧਾਇਕਾਂ ਦੀ ਇੱਕ ਰਿਪੋਰਟ ਜਿਹੜੀ ਹੈ ਉਹ ਮੰਗੀ ਹੈ। ਤੀਸਰੀ, ਉਹਨਾਂ ਨੇ ਆਪਣੇ ਉਸ ਹਲਕੇ ਦੇ ਜਿਹੜੇ ਵੋਟਰ ਨੇ ਉਹਨਾਂ ਤੋਂ ਰਿਪੋਰਟ ਮੰਗੀ ਹੈ। ਚੌਥਾ, ਉਹਨਾਂ ਨੇ ਆਪਣਾ ਇੱਕ ਨੈਟਵਰਕ ਐਸਾ ਬਣਾਇਆ ਹੋਇਆ ਹੈ ਪਾਰਟੀ ਦਾ, ਉਹਦੇ ਵਿੱਚੋਂ ਵੀ ਰਿਪੋਰਟ ਮੰਗੀ ਹੈ। ਸੋ ਇਹ ਜਿਹੜੇ 18, ਮੈਂ 20 ਨਹੀਂ ਮੰਨਾਂਗਾ, ਮੈਂ 18 ਮੰਨਦਾ, 18 ਵਿਧਾਇਕਾਂ ਨੂੰ ਜਿਨ੍ਹਾਂ ਨੂੰ ਟਿਕਟ ਨਹੀਂ ਦਿੱਤੀ ਗਈ, ਉਹ ਸਾਰੇ ਦੇ ਸਾਰੇ ਇਸੇ ਕੈਟਾਗਰੀ ਦੇ ਵਿੱਚ ਆਉਂਦੇ ਨੇ। ਇਹਨਾਂ ਦੇ ਵਿੱਚੋਂ ਇੱਕ ਮਨੀਸ਼ ਸਿਸੋਦੀਆ ਨੇ। ਮਨੀਸ਼ ਸਿਸੋਦੀਆ ਜੀ ਜਿਹੜੇ ਮਤਲਬ ਬਹੁਤ ਇੰਪੋਰਟੈਂਟ ਨੇ ਔਰ ਉੱਥੇ ਦੀ ਮਤਲਬ ਡਿਪਟੀ ਸੀਐਮ ਨੇ, ਜੇਲ੍ਹ 'ਚ ਵੀ ਗਏ ਨੇ, ਅਰਵਿੰਦ ਕੇਜਰੀਵਾਲ ਦੀ ਸੱਜੀ ਬਾਂਹ ਅਖਵਾਉਂਦੇ ਨੇ। ਜੇ ਉਹਨਾਂ ਦੀ ਸੀਟ ਹੈ ਉਹ ਬਦਲੀ ਗਈ ਹੈ।
ਜੀ ਜੀ
ਹੁਣ ਇਹਦਾ ਮਤਲਬ ਇਹ ਵੀ ਹੈ ਵੀ ਜਿਹੜੀ ਸੀਟ ਬਦਲਣਾ ਆ, ਉਹ ਸੀਟ ਮੈਨੂੰ ਯਾਦ ਹੈ ਪਟਪੜਗੰਜ ਸੀਟ ਦਾ ਨਾਂ ਆ। ਪਟਪੜਗੰਜ ਤੋਂ ਉਹ ਦੋ ਵਾਰੀ ਜਿੱਤੇ ਨੇ, ਦੋ ਵਾਰੀ ਨਹੀਂ, ਉਹ ਤਿੰਨ ਵਾਰੀ ਜਿੱਤੇ ਨੇ। ਤਿੰਨ ਵਾਰੀ ਪਟਪੜਗੰਜ ਤੋਂ ਜਿੱਤ ਜਾਣ ਵਾਲੇ ਵਿਧਾਇਕ ਨੂੰ ਇਸ ਵਾਰੀ ਸੀਟ ਬਦਲ ਦਿੱਤੀ ਗਈ ਹੈ। ਔਰ ਸੀਟ ਬਦਲਣਾ ਵੀ ਇੱਕ ਇਸ ਗੱਲ ਦਾ ਸੰਕੇਤ ਹੁੰਦਾ ਹੈ ਵੀ ਉਸ ਲੀਡਰ ਦਾ ਉੱਥੋਂ ਹੁਣ ਜਿੱਤਣਾ ਮੁਸ਼ਕਲ ਲੱਗਦਾ ਹੈ, ਇਸ ਕਰਕੇ ਉਹਨੂੰ ਸੇਫ ਸੀਟ ਦਿੱਤੀ ਗਈ ਹੈ। ਇਹ ਸਾਰੇ ਕੁਝ ਨੂੰ ਮੈਂ ਇਦਾਂ ਦੇਖਦਾ ਆ, ਰਾਜਨੀਤੀ ਵਿੱਚ ਜਦੋਂ ਤੁਸੀਂ 10 ਸਾਲ ਕੰਮ ਕਰ ਲੈਂਦੇ ਹੋ ਨਾ, 10 ਸਾਲਾਂ ਬਾਅਦ ਐਂਟੀ ਇਨਕੰਬੈਂਸੀ ਜਿਹੜੀ ਹੈ ਉਹ ਬਹੁਤ ਵੱਧ ਜਾਂਦੀ ਹੈ। ਐਂਟੀ ਇਨਕੰਬੈਂਸੀ ਦੇ ਚੱਲਦਿਆਂ ਜਿਹੜੀ ਨੈਗੇਟਿਵ ਵੋਟ ਹੈ ਉਹ ਪੈਣ ਦੇ ਚਾਂਸ ਹੁੰਦੇ ਨੇ। ਹੁਣ ਬਹੁਤੀਆਂ ਰਾਜਸੀ ਪਾਰਟੀਆਂ ਇਦਾਂ ਪਾਸਟ ਵਿੱਚ ਕਰਦੀਆਂ ਨੇ, ਐਂਟੀ ਇਨਕੰਬੈਂਸੀ ਦਾ ਹੱਲ ਕਰਨ ਦੇ ਲਈ ਬਹੁਤ ਉਮੀਦਵਾਰ ਬਦਲ ਦਿੱਤੇ ਜਾਂਦੇ ਨੇ ਵੀ ਦੇਖੋ ਤੁਹਾਡਾ ਕੰਮ ਨਹੀਂ ਸੀ ਨਾ ਕਰਦਾ, ਆਪਾਂ ਉਹਨੂੰ ਟਿਕਟ ਹੀ ਨਹੀਂ ਦਿੱਤੀ। ਹੁਣ 17 ਦੇ ਵਿੱਚੋਂ ਜੇ 20 ਬੰਦੇ ਬਦਲ ਦਿੱਤੇ ਗਏ ਤਾਂ ਇਹਦਾ ਮਤਲਬ ਆ ਵੀ ਇਹ ਵੱਡੀ ਗਿਣਤੀ ਹੈ ਜਿਨ੍ਹਾਂ ਨੂੰ ਬਦਲ ਦਿੱਤਾ ਗਿਆ। ਇਹਦੇ ਨਾਲ ਐਂਟੀ ਇਨਕੰਬੈਂਸੀ ਤਾਂ ਘਟਦੀ ਹੈ, ਪਰੰਤੂ ਇਹਨਾਂ ਵਿੱਚੋਂ ਜੇ ਕੁਝ ਲੋਕ ਵਿਰੋਧ 'ਚ ਖੜ ਗਏ, ਆਜ਼ਾਦ ਖੜ ਗਏ, ਤਾਂ ਜਿਵੇਂ ਇਹ ਬਰਨਾਲੇ ਦੀ ਸੀਟ ਇਹਨਾਂ ਦੇ ਹੀ ਇੱਕ ਬਰਨਾਲੇ ਜ਼ਿਲ੍ਹੇ ਦੇ ਪ੍ਰਧਾਨ ਨੇ ਹਰਾਤੀ ਸੀ, ਉਹੋ ਜਿਹਾ ਜਿਹੜਾ ਨਜ਼ਾਰਾ ਉਹ ਵੀ ਦੇਖਣ ਨੂੰ ਮਿਲ ਸਕਦਾ। ਮੈਂ ਕੁਝ ਸੀਟਾਂ ਦਾ ਐਨਾਲਿਸਿਸ ਕੀਤਾ ਜਿਨ੍ਹਾਂ ਸੀਟਾਂ ਤੋਂ ਅਰਵਿੰਦ ਕੇਜਰੀਵਾਲ ਨੇ ਆਪਣੇ 18 ਮਤਲਬ ਵਿਧਾਇਕਾਂ ਨੂੰ ਟਿਕਟ ਨਹੀਂ ਦਿੱਤੀ। ਉਹਨਾਂ ਚੋਂ 7-8 ਐਸੀਆਂ ਇੰਪੋਰਟੈਂਟ ਸੀਟਾਂ ਨੇ ਜਿੱਥੋਂ ਮੈਨੂੰ ਲੱਗਦਾ ਹੈ ਕਿ ਇਹ ਇੱਥੇ ਸੀਟ ਨਾ ਦੇਣਾ ਜਿਹੜਾ ਆ ਉਹ ਮੁਸੀਬਤ ਦਾ ਕਾਰਨ ਬਣ ਸਕਦਾ। ਮੈਂ ਜਦੋਂ ਇਹ ਸਾਰੇ ਦਾ ਐਨਾਲਿਸਿਸ ਕਰ ਰਿਹਾ ਸੀਗਾ ਤਾਂ ਮੈਂ ਉਹਨਾਂ ਦੇ ਜਿੱਤਣ ਦੇ ਮਾਰਜਨ ਦਾ ਵੀ ਐਨਾਲਿਸਿਸ ਕੀਤਾ ਜਦੋਂ ਪਿਛਲੀਆਂ ਚੋਣਾਂ 'ਚ ਜਿੱਤੇ। ਮੈਂ ਇਸ ਗੱਲ ਦਾ ਵੀ ਐਨਾਲਿਸਿਸ ਕੀਤਾ ਕਿ ਇਹ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਹੋਈ ਤੇ ਉਦੋਂ ਇਹਨਾਂ ਹਲਕਿਆਂ ਦਾ ਜਿਹੜਾ ਲੇਖਾ ਜੋਖਾ ਵੀ ਕੀਤਾ ਜਾਵੇ ਵੀ ਇੱਥੋਂ ਇਹਨਾਂ ਦੀ ਸਥਿਤੀ ਕੀ ਸੀ।
ਜੀ ਜੀ।
ਕਸਤੂਰਬਾ ਸੀਟ ਜਿਹੜੀ ਹੈ ਉਹ ਮਦਨ ਲਾਲ ਹੋਰੀ ਉੱਥੋਂ ਸਿਟਿੰਗ ਐਮਐਲਏ ਸੀ, ਉਹਦੇ ਤੋਂ ਜਿਹੜੀ ਸੀਟ ਲੈ ਕੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਜਗਤ ਰਮੇਸ਼ ਪਹਿਲਵਾਨ ਨੂੰ ਦਿੱਤੀ ਗਈ। ਜਗਤ ਰਮੇਸ਼ ਪਹਿਲਵਾਨ ਭਾਜਪਾ ਚੋਂ ਆਏ ਨੇ।
ਜੀ।
ਜਗਤ ਰਮੇਸ਼ ਪਹਿਲਵਾਨ ਦੀ ਪਤਨੀ ਭਾਜਪਾ ਦੀ ਕੌਂਸਲਰ ਹੈ, ਭਾਜਪਾ 'ਚ ਵੱਡਾ ਇਹਨਾਂ ਦਾ ਨਾਂ ਆ। ਮਤਲਬ 1 ਘੰਟਾ ਪਹਿਲਾਂ ਹੀ ਉਹ ਪਾਰਟੀ ਛੱਡ ਕੇ ਆਏ ਆ ਤੇ 1 ਘੰਟੇ ਬਾਅਦ ਹੀ ਉਹਨਾਂ ਨੂੰ ਇਹ ਜਿਹੜੀ ਸੀਟ ਆ ਉਹਦੇ ਨਾਲ ਨਵਾਜ ਦਿੱਤਾ ਗਿਆ। ਹੁਣ ਜੇ ਅਸੀਂ 1 ਘੰਟੇ ਦੀ ਗੱਲ ਕਰੀਏ ਤੇ ਪਾਰਟੀ ਦਾ ਪਬਲਿਕਲੀ ਐਲਾਨ ਕਰਨ ਨੂੰ ਤਾਂ 1 ਘੰਟੇ ਹੋਇਆ, ਪਰ ਅਰਵਿੰਦ ਕੇਜਰੀਵਾਲ ਸਾਹਿਬ ਤੱਕ ਪਾਰਟੀ ਦੀ ਉਸ ਸੁਪਰੀਮ ਬਾਡੀ ਤੱਕ ਜਾਣ ਲਈ ਵੀ ਜਿਨ੍ਹਾਂ ਨੇ ਟਿਕਟ ਦੇਣੀ ਹੈ ਉਹਨਾਂ ਤੱਕ ਜਾਣ ਲਈ ਤਾਂ ਘੰਟਾ ਕੀ, ਉੱਥੇ ਸਾਲ ਦਾ ਸਮਾਂ ਬਹੁਤ ਥੋੜਾ ਹੈ। ਇਹਦਾ ਮਤਲਬ ਇਹ ਹੈ ਕਿ ਜਗਤ ਰਮੇਸ਼ ਪਹਿਲਵਾਨ ਜਿਹੜਾ ਆ, ਉਹ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਸੰਪਰਕ ਵਿੱਚ ਸੀ। ਉਹ ਕਿਵੇਂ ਸੰਪਰਕ ਵਿੱਚ ਸੀ, ਸਾਨੂੰ ਇਹਦੇ ਬਾਰੇ ਨਹੀਂ ਪਤਾ ਲੱਗਦਾ, ਪਰ ਇਹ ਗੱਲਾਂ ਕਲੀਅਰ ਹੈ। ਜਦੋਂ ਉਹ ਸੰਪਰਕ 'ਚ ਸੀ ਤਾਂ ਹੋ ਸਕਦਾ ਹੈ ਕਿ ਮਦਨ ਲਾਲ ਹੋਰਾਂ ਨੂੰ ਵੀ ਪਤਾ ਹੋਵੇ ਵੀ ਉੱਥੋਂ ਜੇ ਉਹ ਆ ਗਿਆ ਤਾਂ ਉਹਨੂੰ ਟਿਕਟ ਮਿਲਣੀ ਹੈ, ਤੇ ਹੋ ਸਕਦਾ ਹੈ ਕਿ ਮਦਨ ਲਾਲ ਜਿਹੜਾ ਉਹ ਭਾਜਪਾ ਚੱਲ ਜਾਏ, ਹੋ ਸਕਦਾ ਮਦਨ ਲਾਲ ਕਾਂਗਰਸ ਚੱਲ ਜਾਏ, ਹੋ ਸਕਦਾ ਮਦਨ ਲਾਲ ਆਜ਼ਾਦ ਖੜ ਜਾਏ। ਸੋ ਇਦਾਂ ਦੀਆਂ ਪੋਸੀਬਿਲਿਟੀਆਂ ਦੇ ਚਾਂਸ ਬਣੇ ਰਹਿੰਦੇ ਨੇ। ਇਦਾਂ ਨਰੇਲਾ ਸੀਟ ਤੋਂ ਸ਼ਰਦ ਕਪੂਰ ਹੋਰੀ ਐਮਐਲਏ ਸੀ, ਉਹਨਾਂ ਦੀ ਥਾਂ ਤੇ ਦਿਨੇਸ਼ ਭਾਰਦਵਾਜ ਜਿਹੜੇ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਸੀ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤਿਮਾਰਪੁਰ ਸੀਟ ਤੋਂ ਦਲੀਪ ਪਾਂਡੇ ਐਮਐਲਏ ਵੀ ਸੀ ਔਰ ਚੀਫ ਵੈਪ ਵੀ ਸੀ। ਚੀਫ ਵੈਪ ਹੁੰਦਾ ਹੈ ਜਿਹੜਾ ਸਾਰੇ ਵਿਧਾਇਕਾਂ ਨੂੰ ਇੱਕ ਮੁਖੀ ਦੇ ਰੂਪ ਵਿੱਚ ਕੁਝ ਹੁਕਮ ਜਾਰੀ ਕਰਦਾ ਹੈ ਜਦੋਂ ਖਾਸ ਕਰਕੇ VOTING ਹੁੰਦੀ ਹੈ।
ਜੀ ਜੀ
ਔਰ ਚੀਫ ਵੈਪ ਦਾ ਅਹੁਦਾ ਬਹੁਤ ਵੱਡਾ ਹੁੰਦਾ। ਹੁਣ ਦਲੀਪ ਪਾਂਡੇ ਚੀਫ ਵੈਪ ਨੂੰ ਵੀ ਇਸ ਵਾਰ ਸੀਟ ਤੋਂ ਵਾਂਝਾ ਕਰ ਦਿੱਤਾ ਗਿਆ। ਰੱਬ ਜਾਣੇ ਉਹਦੀ ਥਾਂ ਤੇ ਸੁਰਿੰਦਰ ਪਾਲ ਸਿੰਘ ਬਿੱਟੂ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ। ਕੀ ਕਾਰਨ ਸੀ ਕਿ ਚੀਫ ਵੈਪ ਹੀ ਜਿਹੜਾ ਆ ਉਹ ਮਤਲਬ ਆਪਣੇ ਜਿਹੜੇ ਆ ਸਕੋਰ ਕਾਰਡ ਪੂਰੇ ਨਹੀਂ ਕਰ ਸਕਿਆ। ਇਦਾਂ ਆਦਰਸ਼ ਨਗਰ ਤੋਂ ਪਵਨ ਸ਼ਰਮਾ ਐਮਐਲਏ ਸੀ, ਉਹਨਾਂ ਦੀ ਥਾਂ ਤੇ ਮੁਕੇਸ਼ ਗੋਇਲ ਨੂੰ ਟਿਕਟ ਦਿੱਤੀ ਗਈ ਹੈ, ਜਿਹੜੇ ਕੌਂਸਲਰ ਸੀ ਆਮ ਆਦਮੀ ਪਾਰਟੀ ਦੇ। ਮੁਕੇਸ਼ ਗੋਇਲ ਬਾਰੇ ਮੈਂ ਰਾਹੇ ਬਗਾਹੇ ਪੜ੍ਹਦਾ ਰਿਹਾ, ਇਹ ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦਾ ਵਧੀਆ ਆਗੂ ਹੈ। ਮੁੰਡਕਾ ਸੀਟ ਇੱਕ ਬੜੀ ਇੰਪੋਰਟੈਂਟ ਸੀਟ ਹੈ, ਇੱਥੋਂ ਵੀ ਪਿਛਲੀ ਤਿੰਨ ਟਰਮਾਂ ਤੋਂ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਆ ਉਹ ਧਰਮਪਾਲ ਲਾਕੜਾ ਜਿੱਤਦਾ ਰਿਹਾ ਹੈ। ਉਹ ਮਤਲਬ ਦਿੱਲੀ ਦੇ ਜਿਹੜੇ 70 ਵਿਧਾਇਕ ਨੇ, ਉਹਨਾਂ 17 ਵਿਧਾਇਕਾਂ ਵਿੱਚੋਂ ਸਭ ਤੋਂ ਅਮੀਰ ਵਿਧਾਇਕ ਹੈ। ਔਰ ਬਹੁਤੀ ਵਾਰੀ ਰਾਜਨੀਤੀ ਵਿੱਚ ਅਮੀਰ ਬੰਦੇ ਦੀ ਟਿਕਟ ਨਹੀਂ ਕੱਟੀ ਜਾਂਦੀ, ਕਿਉਂਕਿ ਰਾਜਨੀਤੀ ਵਿੱਚ ਇਹ ਸਮਝਿਆ ਜਾਂਦਾ ਵੀ ਅਮੀਰ ਬੰਦਾ ਜਿਹੜਾ ਆ ਉਹ ਪੈਸੇ ਦੇ ਜ਼ੋਰ ਨਾਲ ਟਿਕਟਾਂ ਵੋਟਾਂ ਖਰੀਦ ਲੈਂਦਾ ਹੈ ਔਰ ਉਹ ਟਿਕਟ ਵੀ ਪੈਸੇ ਦੇ ਜ਼ੋਰ ਨਾਲ ਖਰੀਦ ਲੈਂਦਾ ਹੈ। ਹੁਣ ਧਰਮਪਾਲ ਲਾਕੜਾ ਦੀ ਜਿਹੜੀ ਸੀਟ ਹੈ ਉਹ ਕੱਟ ਦਿੱਤੀ ਗਈ ਹੈ, ਇਹਦੀ ਥਾਂ ਤੇ ਜਸਬੀਰ ਨਰਾਲਾ ਨੂੰ ਸੀਟ ਦੇ ਦਿੱਤੀ ਗਈ ਹੈ। ਇਹਦੇ ਨਾਲ ਇੱਕ ਜਿਹੜਾ ਇਲਜ਼ਾਮ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਟਿਕਟਾਂ ਵੇਚਦੀ ਹੈ। ਹੁਣ ਇਹ ਤਾਂ ਮੈਨੂੰ ਇੱਥੇ ਇਲਜ਼ਾਮ ਪੁੱਠਾ ਪੈਂਦਾ ਲੱਗਦਾ ਵੀ ਇਲਜ਼ਾਮ ਸਿੱਧ ਨਹੀਂ ਹੁੰਦਾ। ਇਦਾਂ ਜਨਕਪੁਰੀ ਸੀਟ ਤੋਂ ਰਜੇਸ਼ ਰਿਸ਼ੀ ਹੋਰੀ ਐਮਐਲਏ ਸੀ, ਉਹਨਾਂ ਦੀ ਸੀਟ ਕੱਟ ਕੇ ਜਗਤ ਪ੍ਰਵੀਨ ਕੁਮਾਰ ਨੂੰ ਦੇ ਦਿੱਤੀ ਗਈ ਹੈ।
ਇਹ ਵੀ ਆਮ ਆਦਮੀ ਪਾਰਟੀ ਦੇ ਹੀ ਕਾਰਜਕਰਤਾ ਸੀਗੇ। ਇੱਦਾਂ ਜੰਗਪੁਰਾ ਤੋਂ ਪ੍ਰਵੀਨ ਕੁਮਾਰ ਦੀ ਸੀਟ ਕੱਟ ਕੇ ਮਨੀਸ਼ ਸਿਸੋਦੀਆ ਨੂੰ ਦਿੱਤੀ ਗਈ ਹੈ। ਮਨੀਸ਼ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਇਹ ਪਟਪੜਗੰਜ ਤੋਂ ਉਹ ਤਿੰਨ ਵਾਰੀ ਜਿੱਤੇ ਨੇ ਔਰ ਉੱਥੇ ਦੇ ਡਿਪਟੀ ਸੀਐਮ ਨੇ, ਉੱਥੇ ਦੇ ਐਜੂਕੇਸ਼ਨ ਸਿਸਟਮ 'ਚ ਵੱਡੇ ਸੁਧਾਰ ਕਰਨ ਵਾਲਾ ਵੱਡਾ ਲੀਡਰ ਹੈ। ਔਰ ਮਨੀਸ਼ ਬਾਰੇ ਇਹ ਗੱਲ ਪ੍ਰਮੁੱਖ ਹੈ ਕਿ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਇੱਕ ਸਮਾਜ ਸੇਵੀ ਸੀ ਔਰ ਬਹੁਤ ਹੰਬਲ ਕਿਸਮ ਦਾ ਇਨਸਾਨ ਹੈ ਔਰ ਜਿਹਨੇ ਮਤਲਬ ਐਜੂਕੇਸ਼ਨ 'ਚ ਵੱਡੇ ਸੁਧਾਰ ਕੀਤੇ ਨੇ ਔਰ ਦੁਨੀਆ ਭਰ ਦਾ ਜਿਹੜਾ ਧਿਆਨ ਖਿੱਚਿਆ ਇਹਨੇ ਐਜੂਕੇਸ਼ਨ 'ਚ ਕੰਮ ਕਰਕੇ। ਤਰਲੋਕਪੁਰੀ ਸੀਟ ਤੋਂ ਰੋਹਿਤ ਕੁਮਾਰ ਦੀ ਸੀਟ ਜਿਹੜੀ ਹੈ ਉਹ ਕੱਟ ਦਿੱਤੀ ਗਈ ਹੈ ਤੇ ਅੰਜਨਾ ਪਰਚਾ ਨੂੰ ਸੀਟ ਦੇ ਦਿੱਤੀ ਗਈ ਹੈ। ਹੁਣ ਤਰਲੋਕਪੁਰੀ ਸੀਟ ਦੀ ਵੀ ਮੈਂ ਜਦੋਂ ਐਨਾਲਿਸਿਸ ਕਰ ਰਿਹਾ ਸੀਗਾ ਤੇ ਤਰਲੋਕਪੁਰੀ ਤੋਂ ਰੋਹਿਤ ਕੁਮਾਰ ਹੋਰੀ ਦੂਜੀ ਵਾਰ ਜਿੱਤੇ ਨੇ। ਦੂਜੀ ਵਾਰ ਜਿੱਤਣ ਕਰਕੇ ਉਹਨਾਂ ਦਾ ਵੱਡਾ ਉੱਥੇ ਕੱਦ ਬੁੱਤ ਹੈ, ਵੱਡਾ ਨਾਂ ਆ ਤੇ ਰੋਹਿਤ ਕੁਮਾਰ ਨੇ ਐਲਾਨ ਕਰ ਦਿੱਤਾ ਕਿ ਮੈਂ ਬਾਗੀ ਹੋ ਕੇ ਆਜ਼ਾਦ ਖੜਾਂਗਾ। ਜੇ ਉਹ ਆਜ਼ਾਦ ਖੜਦੇ ਨੇ ਤੇ ਉਹ ਅੰਜਨਾ ਲਈ ਮੁਸੀਬਤ ਬਣਨਗੇ, ਆਮ ਆਦਮੀ ਪਾਰਟੀ ਲਈ ਉਹ ਇੱਕ ਸਮੱਸਿਆ ਬਣ ਸਕਦੇ ਨੇ। ਮਟਿਆਲਾ ਤੋਂ ਗੁਲਾਬ ਸਿੰਘ ਜਿਹੜੇ ਉੱਥੇ ਦੇ ਐਮਐਲਏ ਆ, ਉਹਨਾਂ ਦੀ ਥਾਂ ਤੇ ਸੁਮੇਸ਼ ਸ਼ੌਕੀਨ ਹੋਰਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਉਹ ਕਾਂਗਰਸ ਦੇ ਵਿੱਚੋਂ ਆਏ ਨੇ ਔਰ ਕਾਂਗਰਸ ਚੋਂ ਉਹ ਕੋਈ ਲੰਮੇ ਸਮੇਂ ਦੇ ਨਹੀਂ ਆਏ, ਥੋੜਾ ਸਮਾਂ ਹੋਇਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਟਿਕਟਾਂ ਕੱਟਣ ਤੇ ਕਟਾਉਣ ਦਾ ਪ੍ਰੋਸੈਸ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਸਿਰੇ ਚੜ ਚੁੱਕਾ ਹੈ। 70 ਦੀਆਂ 70 ਜਿਹੜੇ ਐਮਐਲਏ ਦੇ ਉਮੀਦਵਾਰ ਨੇ, ਉਹਨਾਂ ਨੇ ਐਲਾਨ ਦਿੱਤੇ ਨੇ ਔਰ ਇੱਕ ਪਾਰਟੀ ਨੇ ਇਸ ਗੱਲ 'ਚ ਪਹਿਲ ਜਿਹੜੀ ਹੈ ਉਹ ਲੈ ਲਈ ਹੈ ਔਰ ਉਹ ਲੋਕ ਘਰੋਂ ਘਰੀ ਨਿਕਲ ਤੁਰੇ ਨੇ ਕਿ ਆਪਣਾ ਜਿਹੜਾ ਚੋਣ ਮੁਹਿੰਮ ਹੈ ਉਹਨੂੰ ਗਰਮ ਕੀਤਾ ਜਾਵੇ।
ਵੈਲ, ਅਗਲਾ ਸਵਾਲ ਮੇਰਾ ਹੈ ਕਿ ਆਖਦੇ ਨੇ ਬਹੁਤ ਸਾਰੇ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹ ਪਾਰਟੀ ਛੱਡ ਕੇ ਜਾ ਚੁੱਕੇ ਨੇ ਤੇ ਸਰ ਕਈ ਆਗੂ ਇਦਾਂ ਦੇ ਨੇ ਜਿਹੜੇ ਪਾਰਟੀ ਛੱਡ ਕੇ ਜਾ ਵੀ ਸਕਦੇ ਨੇ, ਕੀ ਕਿੱਥੋਂ ਤੱਕ ਸੱਚ ਹੈ?
ਦੇਖੋ, ਬਹੁਤ ਵਾਰੀ ਨਾ ਇਦਾਂ ਦੇ ਇਲਜ਼ਾਮ ਅਖਬਾਰਾਂ 'ਚ ਲੱਗੇ ਵੀ ਆਮ ਆਦਮੀ ਪਾਰਟੀ ਦੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਆਗੂ ਨੇ ਉਹ ਭਾਜਪਾ ਦੇ ਕੰਟੈਕਟ ਵਿੱਚ ਨੇ ਔਰ ਇਹ ਰੇਸ਼ੋ ਇੰਨੀ ਵੱਡੀ ਦੱਸੀ ਗਈ ਸੀ ਕਿ ਜੇ ਉਹ ਭਾਜਪਾ ਵੱਲ ਚਲੇ ਜਾਂਦੇ ਤਾਂ ਸਰਕਾਰ ਟੁੱਟ ਸਕਦੀ ਸੀ। ਪਰ ਕਿਉਂਕਿ ਭਾਜਪਾ ਕੋਲ ਤਾਂ ਆਪਣੇ 6 ਵਿਧਾਇਕ ਹੀ ਸੀਗੇ ਤੇ ਉਹਨਾਂ ਨੂੰ ਸਰਕਾਰ ਬਣਾਉਣ ਲਈ 35 ਵਿਧਾਇਕਾਂ ਦੀ ਲੋੜ ਹੈ। ਇਹਦਾ ਮਤਲਬ 29 ਵਿਧਾਇਕ ਜੇ ਜਾਂਦੇ ਤਾਂ ਸਰਕਾਰ ਬਣਦੀ ਸੀਗੀ। ਹੁਣ ਜਦੋਂ ਅਸੀਂ ਇਹ ਸਾਰਾ ਕੁਝ ਦਾ ਕੱਚਾ ਚਿੱਠਾ ਸਾਡੇ ਸਾਹਮਣੇ ਆ ਗਿਆ ਤਾਂ ਇਹ ਗੱਲ ਲੱਗਦੀ ਹੈ ਵੀ ਇੰਨੇ ਵਿਧਾਇਕ ਜਾਣ ਦੀ ਸਥਿਤੀ 'ਚ ਨਹੀਂ ਸੀਗੇ। ਟਿਕਟਾਂ ਤਾਂ 18 ਦੀਆਂ ਹੀ ਕੱਟ ਹੋਈਆਂ। ਜੇ 18 ਦੀਆਂ ਟਿਕਟਾਂ ਕੱਟ ਹੋਈਆਂ ਤੇ ਇਹਨਾਂ ਵਿੱਚੋਂ ਕੁਝ ਬੰਦੇ ਆਮ ਆਦਮੀ ਪਾਰਟੀ ਦੇ ਜਿਹੜੇ ਸੀ ਉਹ ਭਾਜਪਾ ਦੇ ਟੱਚ ਸੀਗੇ, ਕੁਝ ਬੰਦੇ ਕਾਂਗਰਸ ਦੇ ਟੱਚ ਸੀਗੇ, ਕੁਝ ਬੰਦੇ ਇਸ ਲਈ ਵੀ ਮਾਯੂਸ ਉਦਾਸ ਹੋ ਸਕਦੇ ਆ ਕਿ ਬਹੁਤ ਸਾਰੇ ਲੋਕ ਜਦੋਂ ਆਮ ਆਦਮੀ ਪਾਰਟੀ ਹੋਂਦ ਚ ਆਉਂਦੀ ਹੈ ਨਾ, ਤਾਂ ਉਹ ਐਂਟੀ ਕਰਪਸ਼ਨ, ਜਾਂ ਜਿਹੜਾ ਪਰਿਵਾਰਵਾਦ ਹੈ ਜਾਂ ਇਦਾਂ ਦੀ ਜਿਹੜੀ ਪਰੰਪਰਕ ਰਾਜਨੀਤੀ ਹੈ, ਉਹਦੇ ਖਿਲਾਫ ਵਿਦਰੋਹੀ ਹੋ ਕੇ ਆਪਣੇ ਘਰਾਂ ਤੋਂ, ਆਪਣੇ ਕੰਮਕਾਰ ਨੂੰ ਛੱਡ ਕੇ ਰਾਜਨੀਤੀ 'ਚ ਆਏ ਸੀ। ਉਹ ਲੋਕ ਬਹੁਤੀ ਵਾਰੀ ਆਪਣੇ ਆਦਰਸ਼ ਤੋਂ ਡਿੱਗਣਾ ਨਹੀਂ ਚਾਹੁੰਦੇ। ਅਸੀਂ ਇਹ ਵੀ ਸੋਚਦੇ ਹਾਂ ਵੀ ਉਹ ਲੋਕ ਵੀ ਹੋਣਗੇ। ਹੁਣ ਤੁਹਾਡਾ ਸਵਾਲ ਇਹ ਸੀ ਕਿ ਅੱਜ ਵੱਡੀ ਗਿਣਤੀ 'ਚ ਲੀਡਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਧਰ ਉੱਧਰ ਜਾ ਚੁੱਕੇ ਨੇ। ਮੈਂ ਇਸ ਗੱਲ ਤੇ ਵੀ ਬੜਾ ਰਿਸਰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੰਗਲਵਾਰ ਵਾਲੇ ਦਿਨ ਸੀਲਮਪੁਰ ਇੱਕ ਐਸਾ ਇਲਾਕਾ ਆ ਜਿੱਥੇ ਮੁਸਲਮਾਨ ਬਹੁਤ ਗਿਣਤੀ ਹੈ ਔਰ ਬਹੁਤ ਛੋਟੀ ਆਬਾਦੀ, ਮਤਲਬ ਲੋ ਇਨਕਮ ਗਰੁੱਪ ਵਾਲੀ ਆਬਾਦੀ ਉੱਥੇ ਰਹਿੰਦੀ ਹੈ ਸੀਲਮਪੁਰ ਏਰੀਏ 'ਚ। ਉੱਥੇ ਦੇ ਵਿਧਾਇਕ ਅਬਦੁਲ ਰਹਿਮਾਨ ਹੋਰੀ ਜਿਹੜੇ ਨੇ ਉਹ ਪਾਰਟੀ ਛੱਡ ਕੇ ਮੰਗਲਵਾਰ ਇਸ ਨੂੰ ਗਏ ਨੇ। ਉਹਨਾਂ ਨੂੰ ਟਿਕਟ ਜਦੋਂ ਦੂਜੀ ਲਿਸਟ ਆਈ ਸੀ ਤੇ ਉਹਦੇ ਵਿੱਚ ਉਹਨਾਂ ਨੂੰ ਟਿਕਟ ਨਹੀਂ ਸੀ ਮਿਲੀ। ਉਸ ਤੋਂ ਬਾਅਦ ਉਹ ਚੁੱਪ ਤਾਂ ਜ਼ਰੂਰ ਹੋਏ ਸੀ, ਪਰੰਤੂ 7 ਦਸੰਬਰ ਨੂੰ ਉਹਨਾਂ ਦੀਆਂ ਦੋ ਬੇਟੀਆਂ ਦਾ ਵਿਆਹ ਸੀ। ਉਹਨਾਂ ਦੇ ਵਿਆਹ ਤੇ ਦਿੱਲੀ ਦੀ ਮੁੱਖ ਮੰਤਰੀ ਸ਼੍ਰੀਮਤੀ ਆਤਿਸ਼ੀ ਹੋਰੀ ਉਸ ਵਿਆਹ ਨੂੰ ਅਟੈਂਡ ਕਰਨ ਗਏ ਸੀ। 7 ਤਰੀਕ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਉਹ ਸੀਗੇ, ਪਰ ਉਸ ਤੋਂ ਬਾਅਦ 9-10 ਤਰੀਕ ਨੂੰ ਉਹਨਾਂ ਦੇ ਐਸੇ ਬਿਆਨ ਆਉਣ ਲੱਗ ਪਏ ਜਿਨ੍ਹਾਂ ਬਿਆਨਾਂ ਦੇ ਆਧਾਰ ਤੋਂ ਲੱਗਦਾ ਸੀ ਕਿ ਇਹਨਾਂ ਨੇ ਪਾਰਟੀ ਛੱਡ ਦੇਣੀ ਹੈ। ਉਹਨਾਂ ਨੇ ਇੱਕ ਵੱਡੀ ਚਿੱਠੀ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਲਿਖੀ ਹੈ। ਮੈਂ ਉਸ ਚਿੱਠੀ ਨੂੰ 2-3 ਵਾਰੀ ਪੜ੍ਹਿਆ ਹੈ, ਬਹੁਤ ਇੰਪੋਰਟੈਂਟ ਚਿੱਠੀ ਹੈ। ਉਹ ਇੰਪੋਰਟੈਂਟ ਇਸ ਕਰਕੇ ਹੈ ਕਿ ਸੀਲਮਪੁਰ ਦਾ ਵਿਧਾਇਕ ਅਬਦੁਲ ਰਹਿਮਾਨ ਇੱਕ ਮੁਸਲਮਾਨ ਹੈ ਔਰ ਦਿੱਲੀ ਵਿੱਚ ਪਿਛਲੇ ਦਿਨਾਂ 'ਚ ਜਦੋਂ ਤੋਂ ਦਿੱਲੀ ਦੰਗੇ ਹੋਏ ਜਾਂ ਦੇਸ਼ ਵਿੱਚ ਬਹੁਤ ਥਾਵਾਂ ਤੇ ਮਸਜਿਦਾਂ ਵਿੱਚ ਦੰਗੇ ਹੋਏ ਜਾਂ ਦੇਸ਼ ਵਿੱਚ ਮੁਸਲਮਾਨਾਂ ਨੂੰ ਘੱਟ ਗਿਣਤੀ ਹੋਣ ਕਰਕੇ ਫਿਰਕੂ ਹਿੰਸਾ ਦਾ ਸ਼ਿਕਾਰ ਹੋਣਾ ਪਿਆ ਜਾਂ ਜੰਮੂ ਕਸ਼ਮੀਰ ਵਿੱਚ 370 ਧਾਰਾ ਤੋੜੀ ਗਈ, ਜੰਮੂ ਕਸ਼ਮੀਰ ਨੂੰ ਇੱਕ ਖੁੱਲੀ ਜੇਲ੍ਹ 'ਚ ਤਬਦੀਲ ਕਰਤਾ ਗਿਆ, ਐਸੀਆਂ ਕਈ ਘਟਨਾਵਾਂ ਨੇ ਜਿਹਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਉਹ ਚਿੱਠੀ 'ਚ ਕਰਦੇ ਨੇ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਕਦੀ ਵੀ ਮੁਸਲਮਾਨਾਂ ਲਈ ਹਾਅ ਦਾ ਨਾਅਰਾ ਨਹੀਂ ਮਾਰਿਆ ਔਰ ਮੁਸਲਮਾਨ ਜਿਹੜੇ ਮੇਰੀ ਕਮਿਊਨਿਟੀ ਹੈ ਔਰ ਮੇਰੇ ਹਲਕੇ ਦੇ ਜਿਹੜੇ ਮੁਸਲਮਾਨ ਹੈ ਉਹ ਠੱਗੇ ਠੱਗੇ ਮਹਿਸੂਸ ਕਰਦੇ ਨੇ। ਵੀ ਠੱਗੇ ਠੱਗੇ ਮਹਿਸੂਸ ਕਰਦੇ ਨੇ ਤੋਂ ਭਾਵ ਇਹ ਆ ਵੀ ਸਾਡਾ ਜਿਹੜਾ ਲੀਡਰ ਹੈ ਉਹ ਸਾਡੀ ਗੱਲ ਨਹੀਂ ਕਰਦਾ। ਦਿੱਲੀ ਦੰਗਿਆਂ 'ਚ ਉਹਨਾਂ ਨੇ ਮੁਸਲਮਾਨਾਂ ਦੀ ਬਾਂਹ ਨਹੀਂ ਫੜੀ। ਸੋ ਇਸ ਕਰਕੇ ਉਹ ਜਿਹੜੀ ਚਿੱਠੀ ਹੈ ਬੜੀ ਇੰਪੋਰਟੈਂਟ ਹੈ। ਇਸ ਕਰਕੇ ਇਹ ਅਸੀਂ ਨਹੀਂ ਸਮਝਦੇ ਵੀ ਕੇਵਲ ਇਹੋ ਹੀ ਕਾਰਨ ਹੈ। ਜੇ ਅਬਦੁਲ ਰਹਿਮਾਨ ਹੋਰਾਂ ਨੂੰ ਉੱਥੋਂ ਟਿਕਟ ਮਿਲ ਗਈ ਹੁੰਦੀ ਤਾਂ ਉਹਨਾਂ ਪਾਰਟੀ ਨਹੀਂ ਸੀ ਛੱਡਣੀ, ਇਹ ਵੀ ਗੱਲ ਅਸੀਂ ਸਮਝਦੇ। ਪਰ ਮੈਂ ਇੱਥੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਹੁਸ਼ਿਆਰੀ ਆ, ਉਹ ਵੀ ਸਮਝਦਾ। ਅਰਵਿੰਦ ਕੇਜਰੀਵਾਲ ਨੂੰ ਵੀ ਪਤਾ ਹੈ ਕਿ ਮੇਰੀ ਜਿਹੜੀ ਪੋਲਿਟਿਕਸ ਹੈ, ਉਹ ਸੌਫਟ ਹਿੰਦੂਤਵ ਦੀ ਪੋਲਿਟਿਕਸ ਹੈ। ਮੈਂ ਰਾਮ ਦੇ ਪੈਰਲਲ ਹਨੂਮਾਨ ਖੜਾ ਕਰਦਾ ਆ। ਜੇ ਉਹ ਸ਼੍ਰੀ ਰਾਮ ਜੀ ਕਹਿੰਦੇ ਨੇ ਤੇ ਮੈਂ ਜੈ ਹਨੂਮਾਨ ਦਾ ਕਹਿੰਦਾ ਆ। ਮੈਂ ਹਿੰਦੂਤਵ ਦੀ ਪੋਲਿਟਿਕਸ ਖੇਡਦਾ ਆ। ਇਹਦੇ 'ਚ ਮੈਂ ਮੁਸਲਮਾਨ ਇਗਨੋਰ ਕੀਤੇ ਨੇ। ਜੇ ਮੈਂ ਮੁਸਲਮਾਨ ਇਗਨੋਰ ਕੀਤੇ ਨੇ ਤਾਂ ਹੋ ਸਕਦਾ ਮੁਸਲਮਾਨ ਮੇਰੇ ਤੋਂ ਨਾਰਾਜ਼ ਹੋਣ, ਇਸ ਕਰਕੇ ਉੱਥੋਂ ਐਂਟੀ ਇਨਕੰਬੈਂਸੀ ਜਿਹੜੀ ਹੈ ਉਹਨੂੰ ਫੇਸ ਨਾ ਕਰਾਂ, ਉੱਥੋਂ ਇਹਨੇ ਆਪਣਾ ਉਮੀਦਵਾਰ ਬਦਲ ਦਿੱਤਾ ਇੱਕ। ਹੁਣ ਜਦੋਂ ਤੱਕ ਸਵਾਲ ਇਹ ਹੈ ਵੀ ਜਿਹੜੇ ਲੋਕ ਗਏ ਨੇ, ਉਹਨਾਂ ਵਿੱਚ ਕੈਲਾਸ਼ ਗਹਿਲੋਤ ਹੋਰੀ ਗਏ ਨੇ, ਜਿਹੜੇ ਬੀਜੇਪੀ ਚਲੇ ਗਏ ਨੇ, ਔਰ ਰਾਜਕੁਮਾਰ ਆਨੰਦ ਹੋਰੀ ਗਏ ਨੇ, ਇਹ ਵੀ ਬੀਜੇਪੀ ਚਲੇ ਗਏ ਨੇ। ਇਹ ਦੋ ਵੱਡੇ ਲੀਡਰ ਨੇ ਜਿਹੜੇ ਬੀਜੇਪੀ ਚਲੇ ਗਏ ਨੇ। ਆਉਣ ਵਾਲੇ ਸਮੇਂ 'ਚ ਜਦੋਂ ਬੀਜੇਪੀ ਟਿਕਟਾਂ ਦੇਗੀ ਤੇ ਉਦੋਂ ਪਤਾ ਲੱਗੇਗਾ ਕਿ ਇਹ ਵਿਅਕਤੀਆਂ ਨੂੰ ਟਿਕਟਾਂ ਮਿਲਦੀਆਂ ਕਿ ਨਹੀਂ ਮਿਲਦੀਆਂ। ਜੇ ਬੀਜੇਪੀ ਦੀਆਂ ਟਿਕਟਾਂ ਮਿਲ ਗਈਆਂ ਤੇ ਉਹ ਛੱਜ 'ਚ ਪਾ ਕੇ ਆਮ ਆਦਮੀ ਪਾਰਟੀ ਨੂੰ ਛੱਟਣਗੇ। ਜੇ ਬੀਜੇਪੀ ਦੀਆਂ ਟਿਕਟਾਂ ਨਾ ਮਿਲੀਆਂ ਤਾਂ ਫਿਰ ਉਹ ਦੇਖਣਗੇ ਕਿ ਊਠ ਕਿਸ ਕਰਵਟ ਬੈਠਣਾ ਹੈ, ਕਿ ਉਹਨਾਂ ਨੇ ਕੀ ਫੈਸਲਾ ਲੈਣਾ ਜਾਂ ਕੀ ਨਹੀਂ। ਇਦਾਂ ਹੀ ਰਜਿੰਦਰਪਾਲ ਗੌਤਮ ਹੋਰੀ ਵੀ ਇੱਕ ਵੱਡੇ ਲੀਡਰ ਸੀ, ਉਹ ਜਿਹੜੇ ਨੇ ਕਾਂਗਰਸ ਚਲੇ ਗਏ ਨੇ, ਉਹ ਬੀਜੇਪੀ 'ਚ ਨਹੀਂ ਗਏ। ਇਹਦਾ ਮਤਲਬ ਇਹ ਹੈ ਵੀ ਕੁਝ ਲੀਡਰ ਜਿਹੜੇ ਨੇ, ਜਿਨ੍ਹਾਂ ਨੂੰ ਛੱਡਿਆ ਗਿਆ ਜਾਂ ਇਗਨੋਰ ਕੀਤਾ ਗਿਆ ਜਾਂ ਜਿਹੜੇ ਲੱਗਦੇ ਸੀ ਕਿ ਕੁਝ ਪਾਰਟੀ 'ਚ ਅਪਸੈਟ ਚੱਲ ਰਿਹਾ ਆ, ਉਹ ਵੱਖ-ਵੱਖ ਪਾਰਟੀਆਂ 'ਚ ਗਏ ਨੇ, ਪਰ ਉਹਨਾਂ ਦੀ ਗਿਣਤੀ ਬਹੁਤ ਵੱਡੀ ਨਹੀਂ ਗੀ। ਜੇ 18 ਬੰਦਿਆਂ ਨੂੰ ਟਿਕਟ ਨਾ ਦਿੱਤੀ ਹੋਵੇ ਤਾਂ ਘੱਟੋ ਘੱਟ ਉਹ 18 ਤਾਂ ਹੋਣੇ ਚਾਹੀਦੇ ਸੀ। ਅਜੇ ਗਿਣਤੀ 3 ਤੱਕ ਹੈ। ਆਉਣ ਵਾਲੇ ਦਿਨਾਂ 'ਚ ਜਿਹੜਾ ਆ ਉਹ ਸਪਸ਼ਟ ਪਤਾ ਲੱਗੇਗਾ। ਹੁਣ ਜਿਹੜੇ ਲੀਡਰ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ, ਕੀ ਕਾਂਗਰਸ ਉਹਨਾਂ ਨੂੰ ਟਿਕਟਾਂ ਦਿੰਦੀ ਹੈ?
ਜੀ ਜੀ
ਜਿਹੜੇ ਭਾਜਪਾ ਸ਼ਾਮਲ ਹੋ ਗਏ ਨੇ, ਭਾਜਪਾ ਉਹਨਾਂ ਨੂੰ ਟਿਕਟ ਦਿੰਦੀ ਹੈ? ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹ ਕਿੰਨਾ ਕੁ ਡੈਮੇਜ ਕਰਦੇ ਨੇ, ਕਿੰਨਾ ਕੁ ਡੈਮੇਜ ਨਹੀਂ ਕਰਦੇ। ਪਰ ਇਹ ਸੱਚਾਈ ਹੈ ਵੀ ਦੋ ਤਿੰਨ ਲੀਡਰ ਜਿਹੜੇ ਨੇ ਉਹ ਪਾਰਟੀ ਛੱਡ ਚੁੱਕੇ ਨੇ। ਕਾਂਗਰਸ ਪਾਰਟੀ ਚਾਹੁੰਦੀ ਇਹ ਸੀ ਕਿ ਦਿੱਲੀ ਦੀਆਂ ਚੋਣਾਂ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਲੜੀਆਂ ਜਾਣ, ਕਿਉਂਕਿ ਇੰਡੀਆ ਗਠਬੰਧਨ ਦੇ ਇਹ ਦੋਨੇ ਹਿੱਸੇ ਸੀ। ਇੰਡੀਆ ਗਠਬੰਧਨ ਦੀ ਜਿਹੜੀ ਦਿੱਲੀ ਦੀ ਕਾਰਗੁਜ਼ਾਰੀ ਹੈ ਨਾ, ਉਹ ਬਹੁਤ ਨਿਰਾਸ਼ਾਜਨਕ ਰਹੀ। ਦਿੱਲੀ ਲੋਕ ਸਭਾ ਦੀਆਂ ਚੋਣਾਂ ਵਿੱਚ 7 ਦੀਆਂ 7 ਸੀਟਾਂ ਹੀ ਜਿਹੜੀ ਭਾਜਪਾ ਆ ਉਹ ਜਿੱਤ ਗਈ ਤੇ ਗਠਬੰਧਨ, ਇੰਡੀਆ ਗਠਬੰਧਨ, ਉਹ ਇੱਕ ਸੀਟ ਵੀ ਨਹੀਂ ਜਿੱਤ ਸਕਿਆ। ਕਮਾਲ ਦੀ ਗੱਲ ਇਹ ਹੈ ਕਿ ਇਹ ਜਿਹੜਾ ਮਾਰਜਨ ਹੈ ਭਾਜਪਾ ਦਾ, ਲੋਕ ਸਭਾ ਦੀ ਗੱਲ ਕਰ ਰਿਹਾ, ਉਹ ਵੀ ਇੰਨਾ ਜ਼ਿਆਦਾ ਹੈ, ਕਿਤੇ ਲੱਖ ਦਾ, ਕਿਤੇ 1.5 ਲੱਖ ਦਾ, ਕਿਤੇ 2 ਲੱਖ ਦਾ, ਕਿਤੇ 3 ਲੱਖ ਦਾ ਵੀ ਹੈ। 3 ਲੱਖ ਦੇ ਵੋਟ ਮਾਰਜਨ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੂੰ ਇਹ ਲੱਗਦਾ ਆ ਵੀ ਜਿਹੜੀ ਕਾਂਗਰਸ ਹੈ ਉਹ ਸੀਟਾਂ ਤਾਂ ਬਰਾਬਰ ਮੰਗਦੀ ਹੈ, ਪਰ ਲੋਕਾਂ 'ਚ ਇਹਨਾਂ ਦਾ ਕੋਈ ਆਧਾਰ ਹੈ ਨਹੀਂਗਾ। ਮੈਂ ਵੱਡੇ ਪੱਧਰ ਤੇ ਇਸ ਖੇਤਰ 'ਚ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਉਹਦੇ ਅੰਕੜੇ ਕੱਢਾਂਗੇ ਵੀ ਜ਼ਿਆਦਾ ਵੱਡਾ ਮਾਰਜਨ ਜਿਹੜਾ ਲੋਕ ਸਭਾ 'ਚ ਪਿਆ ਉਹ ਕਾਂਗਰਸ ਦੇ ਉਮੀਦਵਾਰਾਂ ਨੂੰ ਪਿਆ ਕਿ ਆਮ ਆਦਮੀ ਪਾਰਟੀ ਦੇ ਨੂੰ ਪਿਆ। ਹੁਣ ਕਾਂਗਰਸ ਦੀ ਚਾਹਤ ਤਾਂ ਕੁਝ ਕਰ ਨਹੀਂ ਸਕਦੀ ਸੀ, ਕਿਉਂਕਿ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਸਾਫ਼ ਨਾ ਕਰ ਦਿੱਤਾ ਵੀ ਮੈਂ ਤਾਂ ਇਕੱਲੇ ਨੇ ਚੋਣਾਂ ਲੜਨੀਆਂ ਨੇ, ਵੀ ਜਦੋਂ ਇੰਡੀਆ ਗਵਰਨਮੈਂਟ ਦੀ ਚੋਣ ਹੋਏਗੀ ਉਦੋਂ ਮੈਂ ਇੰਡੀਆ ਗਠਬੰਧਨ ਦਾ ਹਿੱਸਾ ਬਣਾਂਗਾ। ਜਿਵੇਂ ਤੁਸੀਂ ਹਿਮਾਚਲ 'ਚ ਅਲੱਗ ਲੜੀ ਹੈ, ਤੁਸੀਂ ਹਰਿਆਣੇ 'ਚ ਅਲੱਗ ਲੜੀ ਹੈ, ਜੇ ਰਾਜਸਥਾਨ 'ਚ ਅਲੱਗ ਲੜੀ ਹੈ, ਤੇ ਇਦਾਂ ਦਿੱਲੀ 'ਚ ਮੈਂ ਅਲੱਗ ਲੜਨਾ ਚਾਹੁੰਦਾ। ਹੁਣ ਇਹਦੇ ਚੱਲਦਿਆਂ ਕਾਂਗਰਸ ਨੂੰ ਵੀ ਜਿਹਨੂੰ ਕਹਿੰਦੇ ਨੇ ਮਰਦੇ ਨੂੰ ਅੱਕ ਚੱਬਿਆ, ਅੱਕ ਚੱਬਣਾ ਪਿਆ ਹੈ। 21 ਜਿਹੜੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਿਹੜੀ ਹੈ ਉਹ ਕਾਂਗਰਸ ਨੇ ਜਾਰੀ ਕਰ ਦਿੱਤੀ ਹੈ, ਜਿਹਦੇ 'ਚ ਸਾਬਕਾ ਪ੍ਰਧਾਨ ਅਨਿਲ ਕੁਮਾਰ ਨੂੰ ਪਟਪੜਗੰਜ ਤੋਂ ਟਿਕਟ ਦੇ ਦਿੱਤੀ ਗਈ ਹੈ।
ਜੀ ਜੀ
ਇਹ ਪਹਿਲਾਂ ਹੀ ਇਹ ਲੱਗਦਾ ਸੀ ਵੀ ਜੇ ਅਨਿਲ ਕੁਮਾਰ ਉੱਥੇ ਚੋਣ ਲੜਦਾ ਹੈ ਤੇ ਉਹ ਮਨੀਸ਼ ਵਾਸਤੇ ਇੱਕ ਪ੍ਰੋਬਲਮ ਖੜੀ ਕਰ ਸਕਦਾ ਸੀ। ਪਾਰਟੀ ਦੇ ਪ੍ਰਧਾਨ ਦਵਿੰਦਰ ਯਾਦਵ ਹੋਰਾਂ ਨੂੰ ਵੀ ਮਤਲਬ ਬਾਦਲੀ ਹਲਕੇ ਤੋਂ ਜਿਹੜਾ ਉਮੀਦਵਾਰ ਬਣਾ ਦਿੱਤਾ ਗਿਆ। ਇਹਨਾਂ ਦੋਨਾਂ ਤੋਂ ਬਿਨਾਂ 18 ਉਮੀਦਵਾਰ ਹੋਰ ਨੇ ਜਿਹੜੇ ਇਹਨਾਂ ਦੀ ਪਾਰਟੀ ਦੇ ਉਮੀਦਵਾਰ ਨੇ। ਆਉਣ ਵਾਲੇ ਦਿਨਾਂ 'ਚ ਕਾਂਗਰਸ ਬਾਕੀ ਉਮੀਦਵਾਰ ਵੀ ਖੜੇ ਕਰੇਗੀ, ਇਹ ਗੱਲ ਸਪਸ਼ਟ ਹੈ। ਇਹ ਦੇਖਣਾ ਹੋਏਗਾ ਕਿ ਬਾਕੀ ਪਾਰਟੀਆਂ ਚੋਂ ਆਏ ਉਮੀਦਵਾਰ ਕਿੰਨੇ ਕੁ ਜਿਹੜੇ ਕਾਂਗਰਸ ਵੱਲ ਜਾਂਦੇ ਨੇ ਤੇ ਕਿੰਨੇ ਕੁ ਨੂੰ ਟਿਕਟ ਮਿਲਦੀ ਹੈ। ਉਹਦੇ ਤੋਂ ਫਿਰ ਸਾਨੂੰ ਡੈਮੇਜ ਕੰਟਰੋਲ ਦੀ ਸਥਿਤੀ ਸਪਸ਼ਟ ਹੋ ਜਾਂਦੀ ਹੈ।
ਜੀ ਸਰ, ਹੁਣ ਸਵਾਲ ਇਹ ਹੈ ਕਿ ਦਿੱਲੀ ਦੇ ਵਿੱਚ ਇੰਡੀਆ ਗਠਬੰਧਨ ਜਿਹੜਾ ਹੈ ਉਹ ਵਿਖਰ ਗਿਆ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਦਿੱਲੀ 'ਚ ਇੰਡੀਆ ਗਠਬੰਧਨ ਨੇ ਵਿਖਰ ਹੀ ਜਾਣਾ ਸੀ, ਉਹਦੇ ਦੋ ਤਿੰਨ ਕਾਰਨ ਨੇ। ਜਦੋਂ ਹਰਿਆਣੇ ਵਿੱਚ ਇੰਡੀਆ ਗਠਬੰਧਨ ਦੀ ਰਾਖੀ ਨਹੀਂ ਨਾ ਹੋਈ, ਹਰਿਆਣੇ ਵਿੱਚ ਇੰਡੀਆ ਗਠਬੰਧਨ ਦੀ ਰਾਖੀ ਬੜੀ ਹੁਸ਼ਿਆਰੀ ਦੇ ਨਾਲ ਕਰਨ ਦੀ ਲੋੜ ਸੀ। ਜਦੋਂ ਸਾਰੇ ਐਗਜ਼ਿਟ ਪੋਲ ਇਸ ਗੱਲ ਦੀ ਦੁਹਾਈ ਪਾ ਰਹੇ ਸੀ ਕਿ ਹਰਿਆਣੇ ਦੇ ਲੋਕ ਭਾਜਪਾ ਦੇ ਰਾਜ ਤੋਂ ਅੱਕ ਗਏ ਨੇ, ਹਰਿਆਣੇ ਦੇ ਲੋਕ ਤਬਦੀਲੀ ਚਾਹੁੰਦੇ ਨੇ, ਹਰਿਆਣੇ ਦੇ ਲੋਕ ਇੰਡੀਆ ਗਠਬੰਧਨ ਦੇ ਹੱਕ 'ਚ ਨੇ। 10 ਸੀਟਾਂ ਦੇ ਵਿੱਚੋਂ 5 ਇੰਡੀਆ ਗਠਬੰਧਨ ਦੇ ਕੋਲ ਸੀ, 5 ਭਾਜਪਾ ਕੋਲ ਸੀ। ਪਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ ਜਿਹੜਾ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਸੀ, ਉਹ ਹਰਿਆਣੇ ਦੀ ਇਲੈਕਸ਼ਨ ਵੇਲੇ ਜੇਲ੍ਹ ਤੋਂ ਬਾਹਰ ਆ ਗਿਆ। ਸਵਾਲ ਬੜਾ ਕਲੀਅਰ ਹੈ। ਉਦੋਂ ਆਪਾਂ ਵੀ ਆਪਣੇ ਚੈਨਲ ਤੇ ਗੱਲ ਕੀਤੀ ਸੀ, ਦੁਨੀਆ ਭਰ ਦੀ ਪ੍ਰੈਸ ਨੇ ਇਹਦੀ ਕਵਰੇਜ ਕੀਤੀ ਸੀ ਵੀ ਅਰਵਿੰਦ ਕੇਜਰੀਵਾਲ ਇੱਕ ਬਹੁਤ ਹੀ ਜਿੱਦੀ ਕਿਸਮ ਦਾ ਇਨਸਾਨ ਹੈ, ਜਿਹੜਾ ਕਿਸੇ ਦੂਸਰੀ ਪਾਰਟੀ ਦੇ ਨਾਲ ਰਲ ਕੇ ਚੱਲਣ 'ਚ ਵਿਸ਼ਵਾਸ ਨਹੀਂ ਰੱਖਦਾ।
ਅਰਵਿੰਦ ਕੇਜਰੀਵਾਲ ਨੇ 10 ਸੀਟਾਂ ਦੀ ਮੰਗ 90 ਦੇ ਵਿੱਚੋਂ ਹਰਿਆਣੇ 'ਚ ਕਰ ਦਿੱਤੀ। ਜਿਹੜੀ ਕਾਂਗਰਸ ਹੈ, ਉਹਨੂੰ 5 ਸੀਟਾਂ ਦਿੰਦੀ ਸੀ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਦੇਖੋ, ਜੇ ਤੁਸੀਂ ਮੇਰੇ ਨਾਲ ਨਾ ਚੱਲੇ ਤਾਂ ਮੈਂ 90 ਦੀਆਂ 90 ਸੀਟਾਂ ਤੇ ਚੋਣ ਲੜਾਂਗਾ ਔਰ ਤੁਹਾਨੂੰ ਵੀ ਹਰਾ ਦਾਂਗਾ।
ਜੀ ਜੀ
ਇਹ ਗੱਲ ਉਹ ਗੁਜਰਾਤ 'ਚ ਵੀ ਕਰਕੇ ਆਇਆ ਸੀ। ਗੁਜਰਾਤ ਵਿੱਚ ਕਾਂਗਰਸ ਦੀ ਹਾਰ ਦਾ ਸਿਹਰਾ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਗਿਆ ਸੀ, ਭਾਜਪਾ ਦੀ ਜਿੱਤ ਦਾ ਸਿਹਰਾ ਅਰਵਿੰਦ ਕੇਜਰੀਵਾਲ ਨੂੰ ਗਿਆ।
ਜੀ ਬਿਲਕੁਲ।
ਇੱਥੇ ਵੀ ਉਹਨੇ ਗੁਜਰਾਤ ਹੀ ਦੁਹਰਾਇਆ। ਉਦੋਂ ਲੋਕਾਂ ਨੇ ਇਹ ਗੱਲ ਕਹੀ ਕਿ ਅਰਵਿੰਦ ਕੇਜਰੀਵਾਲ ਜਿਹੜਾ ਹੈ ਭਾਜਪਾ ਦੀ ਬੀ ਟੀਮ ਹੈ। ਮੈਂ ਤੇ ਇਹ ਗੱਲ ਨਹੀਂ ਕਹਿੰਦਾ। ਮੈਂ ਤੇ ਇਹ ਸਮਝਦਾ ਵੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਫਿਰ 90 ਦੀਆਂ 90 ਸੀਟਾਂ ਤੇ ਉਮੀਦਵਾਰ ਖੜੇ ਕਰ ਦਿੱਤੇ। ਬਹੁਤੇ ਭਾਵੇਂ ਆਪਣੀ ਜ਼ਮਾਨਤ ਨਹੀਂ ਬਚਾ ਸਕੇ, ਪਰ ਇੱਕ ਗੱਲ ਕਲੀਅਰ ਹੈ ਕਿ 15 ਸੀਟਾਂ ਜਿਹੜੀਆਂ ਕਾਂਗਰਸ ਦੀਆਂ ਨੇ, ਉਹ ਅਰਵਿੰਦ ਕੇਜਰੀਵਾਲ ਕਰਕੇ ਹਾਰ ਗਈਆਂ। ਜੇ ਉਹ 15 ਸੀਟਾਂ ਨਾ ਹਾਰੀਆਂ ਹੁੰਦੀਆਂ, ਅੱਜ ਹਰਿਆਣੇ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਕਾਂਗਰਸ ਦੀ ਹੁੰਦੀ। ਸੋ ਇਹ ਸਮੀਕਰਨਾਂ ਜਿਹੜੀਆਂ ਨੇ ਉਹ ਭਾਜਪਾ ਦੀ ਟਿਪਸ ਤੇ ਨੇ, ਜਿਹੜੀ ਅੱਜ ਕੇਜਰੀਵਾਲ ਕਰਦਾ ਹੈ ਜਾਂ ਕਾਂਗਰਸ ਕਰਦੀ ਫਿਰਦੀ ਹੈ ਨਾ, ਭਾਜਪਾ ਦੇ ਟਿਪਸ ਤੇ ਹੈ। ਭਾਜਪਾ ਨੂੰ ਪਤਾ ਸੀ ਜਦੋਂ ਜੇਲ੍ਹ ਚੋਂ ਛੱਡਿਆ ਇਹਨੇ ਆਪਣੇ 90 ਬੰਦੇ ਖੜੇ ਕਰ ਦੇਣੇ। ਉਹੀ ਗੱਲ ਹੋਈ, ਉਹਨੇ ਕਰ ਦਿੱਤੇ। ਜੇ ਜੇਲ੍ਹ 'ਚ ਹੁੰਦਾ ਤਾਂ ਹੋ ਸਕਦਾ ਸੀ ਇਹ ਸਮਝੌਤਾ ਸਿਰੇ ਚੜ ਜਾਂਦਾ। 5 ਸੀਟਾਂ ਦੇ ਵਿੱਚੋਂ ਕਿਤਿਓਂ ਵੀ ਇਹ ਜਿੱਤ ਨਹੀਂ ਸਕੇ ਔਰ ਬਹੁਤਿਆਂ ਤੋਂ ਇਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਪਰ ਹੁਣ ਤਾਂ ਅਸੀਂ ਗੱਲ ਦਿੱਲੀ ਵਿਧਾਨ ਸਭਾ ਦੀ ਕਰਦੇ ਹਾਂ। ਦਿੱਲੀ ਵਿਧਾਨ ਸਭਾ 'ਚ ਆਉਣ ਵਾਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਣੀ ਹੈ, ਜਦੋਂ ਭਾਜਪਾ ਨੇ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰਨੀ ਹੈ। ਅਜੇ ਭਾਜਪਾ ਨੇ ਉਹ ਸੂਚੀ ਜਾਰੀ ਨਹੀਂ ਕੀਤੀ।
ਜੀ, ਸੋ ਇਹ ਸੀ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਦਿੱਲੀ ਵਿਧਾਨ ਸਭਾ ਚੋਣਾਂ ਬਾਰੇ ਵਿਚਾਰ ਚਰਚਾ ਕੀਤੀ ਹੈ। ਸਰ, ਤੁਸੀਂ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਹੈ, ਲੋਕਾਂ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।
ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ।